ਸਾਡੀ ਪ੍ਰੈਸ ਦੀ ਟੀਮ ਧਰਤਰ ਪਹੁੰਚਿਆ ਜਿਹਦੀ ਆਪਾਂ ਲਾਈਵ ਤੁਸੀਂ ਇੱਥੇ ਖੜੇ ਨੇ ਚੌਨ ਡਾਕਟਰ ਜਿਹਨਾਂ ਤੰਤਰ ਮੁੱਖ ਤੌਰ ਤੇ ਸਾਡੇ ਸਰਦਾਰ ਮੁਰਜੀਤ ਸਿੰਘ ਜੀ ਚੜ ਚੁੱਕੇ ਐ ਐਮਐਲਏ ਸਾਹਿਬ ਅਓ ਅਸੀਂ ਗੱਲ ਕਰਦੇ ਸਾਡੀ ਪਾਰਟੀ ਦੀ ਪੋਜੀਸ਼ਨ ਕੀ ਆ ਔਰ ਧਰਨੇ ਵਾਰ-ਵਾਰ ਜਿਹੜੀ ਜਹਬੰਦੀ ਦਿੱਕਿਓ ਦੇ ਰਹੇ ਆ ਦੇਖੋ ਜੀ ਅਸੀਂ ਪਿਛਲੇ ਕਈ ਦਿਨਾਂ ਤੋਂ ਹਰ ਰੋਜ਼ ਧਰਮਤਾਰਾਂ ਦਾ ਆਉਨੇ ਆ ਔਰ ਆਕੇ ਸਾਰਾ ਵੇਖ ਰਿਹਾ ਕੀ ਮਾਹੌਲ ਆ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਪਾਰਟੀ ਵੱਲੋਂ ਤੇ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਬਹੁਤ ਹੂਮਸੂਰਤ ਬਹੁਤ ਇੱਕ ਸ਼ਾਨਦਾਰ ਮਾਹੌਲ ਬਣਿਆ ਹੋਇਆ ਹੈ ਧਰਮਦਾਰ ਦੇ ਲੋਕ ਬੜੇ ਉਤਸ਼ਾਹਲੇ ਨੇ ਕਿ 11 ਤਰੀਕ ਆਵੇ ਤੇ ਅਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਧੂ ਸਾਹੂ ਨੂੰ ਵੋਟਾਂ ਪਾ ਕੇ ਇਥੋਂ ਮੁੜ ਐਮਐਲਏ ਬਣਾਈਏ ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ ਪੰਜਾਬ ਪੰਜਾਬ ਦੇ ਵਿੱਚ ਬਹੁਤ ਅੱਛੇ-ਅੱਛੇ ਕੰਮ ਕਰ ਰਹੀ ਹੈ ਜਿਹੜੇ ਪਿਛਲੇ 17 ਸਾਲਾਂ ਦੇ ਵਿੱਚ ਨਹੀਂ ਸੀ ਹੋਏ ਉਹ ਕੰਮ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਕਰ ਰਹੇ ਨੇ ਸਰਦਾਰ ਹਰਮੀਰ ਸਿੰਘ ਸੰਧੂ ਕੈਂਡੀਡੇਟ ਆਮ ਆਦਮੀ ਪਾਰਟੀ ਅਸੀਂ ਜੋ ਮਹਿਸੂਸ ਕਰਦੇ ਆਂ ਪਿੰਡਾਂ ਦੇ ਵਿੱਚ ਜਾਂਦੇ ਆਂ ਅਸੀਂ 25000 ਦੇ ਲਗਭਗ ਉਮੀਦ ਰੱਖਦੇ ਆ ਕਿ 25000 ਦੀ ਜਗਤ ਨਾਲ ਜਿੱਤ ਹਾਸਲ ਕਰਨਗੇ ਕਿ ਸਰਜਰੀ ਦੀ ਪਾਲਿਸੀ ਆਪਾਂ ਪੰਜਾਬ ਸਰਕਾਰ ਨੂੰ ਸਾਰੀ ਲਾਗੂ ਚੁੱਕੀ ਹੈ ਨਾ ਬਿਲਕੁਲ ਜੀ ਬਿਲਕੁਲ ਲਾਗੂ ਪੰਜਾਬ ਸਰਕਾਰ ਬਹੁਤ ਅੱਛੇ ਤਰੀਕੇ ਨਾਲ ਕੰਮ ਕਰ ਰਹੀ ਹੈ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਿਨ ਰਾਤ ਕਰਕੇ ਪੰਜਾਬ ਨੂੰ ਇੱਕ ਸੋਹਣਾ ਪੰਜਾਬ ਪੰਜਾਬ ਨੂੰ ਖੂਬਸੂਰਤ ਪੰਜਾਬ ਬਣਾਉਣ ਲਈ ਜੁਟੇ ਹੋਏ ਸਰਜਰੀ ਜਿਹੜੀ 27 ਚ ਆਪਣਾ ਰਿਪੀਟ ਹੋਏਗੀ ਬਿਲਕੁਲ ਜੀ ਇਹ ਤਾਂ ਸਾਫ ਕੰਮ ਤੇ ਲਿਖਿਆ ਹੋਇਆ ਠੀਕ ਹੈ ਜੀ ਸਾਡੀ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜ ਨਾਲ ਜਿਸ ਤਰ੍ਹਾਂ 22 ਦੇ ਵਿੱਚ ਸਰਕਾਰ ਦੇ ਵਿੱਚ ਆਈ ਸੀ ਇਸੇ ਤਰ੍ਹਾਂ 27 ਦੇ ਵਿੱਚ ਆ ਰਹੀ ਹੈ ਸਰ ਜੀ ਉਹ ਤਾਂ ਆਪਾਂ ਬੰਨੇ ਲੀਡ ਕੀਤੀ ਸੀ ਤੇ ਅੱਜ ਇਹ ਕਿੰਨੇ ਨੰ ਹੋ ਸਕਦੇ 100 ਪਲੱਸ ਸਰ ਜੀ ਆਪਾਂ ਗੱਲ ਕਰੀਏ ਸਾਡੇ ਭੱਟੀ ਸਾਹਾ ਤੇ ਸਰ ਜੀ ਕੀ ਕਹਿਣਾ ਜਿੱਦਾਂ ਪੋਜੀਸ਼ਨ ਸਾਡੀ ਪਾਰਟੀ ਦੀ ਕੀ ਹੈ ਅੱਜ ਤੁਹਾਨੂੰ ਐਮਐਲਏ ਸਾਹਿਬ ਨੇ ਬਿਲਕੁਲ ਸਪਸ਼ਟ ਜਵਾਬਾਂ ਦਿੱਤਾ ਕਿ ਅਸੀਂ ਇਹ ਤਰ੍ਹਾਂ ਤਾਂ ਲਿਸੀ ਜਿੱਤ ਰਹੇ ਹਾਂ ਅਸਲ 'ਚ ਇਹ ਸੀਟ ਪਹਿਲਾਂ ਹੀ ਸਾਡੀ ਹੈ ਜਦੋਂ ਅਸੀਂ 92 ਸੀਟਾਂ ਜਿੱਤੀਆਂ ਸੀ ਸਾਡੇ ਕਸ਼ਮੀਰ ਸਿੰਘ ਸੋਲ ਉਸ ਵੇਲੇ ਜਿੱਤੇ ਸੀ ਬੜੀ ਵਧੀਆ ਲੀਟ ਆ ਗਿਆ ਸੀ ਪਰ ਚਰੋਂ ਫਰਮਾਨ ਆਸਮਾਨ ਨੂੰ ਕਰਨਾ ਚਾਹੀਦਾ ਸੀ ਪਰ ਸਾਨੂੰ ਇਹ ਚੋਣ ਲੜਨੀ ਪਈ ਹੈ ਚੋਣ ਲੜਨ ਦਾ ਮਤਲਬ ਕਿਉਂਕਿ ਚੋਣ ਪੀਂਹ ਦਾ ਹੈ ਹਵਾ ਹੈ ਤਾਂ ਕਿ ਅਸੀਂ ਚੋਣ ਲੜਨੀ ਆਦਰਵਾਇਸ ਅਸੀਂ ਪਹੁੰਚਦੇ ਹੀ ਗਿਆ ਬੇਨਾਕਾਬ ਚੜਾ ਮੁਕਾਬਲਾ ਕਿਸੇ ਨਾਲ ਠੀਕ ਲੋਕ ਸੱਜੇ ਸੱਜੇ ਬਹੁਤ ਜਿਹੜੇ ਐਮਨੇ ਸਾਸਰ ਅਰਜੋਨ ਨਾਲ ਸਾਡੇ ਪੱਟੀ ਸਾਧੀ ਉਹ ਕਹਿੰਦੇ ਸੀਟ ਜਿਹੜੀ ਉਹ ਨਾ ਜਿੱਤੀ ਆ ਬਾਕੀ ਜੋ ਇਲੈਕਸ਼ਨ ਦੇ ਹਦਾਇਤਾਂ ਸੀ ਉਹ ਲਾਲ ਅਸੀਂ ਆਪਣੇ ਜੋ ਰੂਲ ਨੇ ਅਸੀਂ ਰੂਲ ਨਹੀਂ ਤੋੜਨਾ ਚਾਹੁੰਦੇ ਅਸੀਂ ਰੂਲ ਦੇ ਤਹਿਤ ਹੀ ਆਪਾਂ ਇਲੈਕਸ਼ਨ ਲੜਾਂਗੇ ਔਰ ਇਹ ਜਿਹੜੀ ਸੀਟ ਜਿੱਤ ਕੇ ਸਾਡੇ ਜਿਹੜੇ ਸੀਐਮ ਸਾਹਿਬ ਸਰਦਾਰ ਭਗਤ ਸਿੰਘ ਜੀ ਮਾਲ ਦੀ ਝੋੜੀ ਚ ਪਾਵਾਂਗੇ ਔਰ ਅਸੀਂ ਸਤਾਈ ਦੇ ਵਿੱਚ ਦੁਬਾਰਾ ਰਿਪੀਟ ਕਰਕੇ ਅਸੀਂ ਇੱਕ ਇਤਿਹਾਸ ਰਚਾਂਗੇ ਕਿ ਅਸੀਂ 100 ਪਲੱਸ ਲੈ ਕੇ ਜਿਹੜੀਆਂ 50 ਦੇ ਵਿੱਚ फेर नवा सीएम पगवत मान दोबारा चीज ते बताऊ शेख को दरबी दिना तीज ते परमजीत सिंह अमर